ਸੀਗਾ ਪੈਂਟ ਪਲਾਜ਼ੋ ਵਾਲੇ 'ਚ ਚੈੱਕ ਕਰੋ, ਜਿੱਥੇ ਤੁਹਾਡਾ ਪੈਂਟ ਪਲਾਜ਼ੋ ਲਿਖਿਆ, ਉਹਦੇ ਵਿੱਚ ਲਿਖਿਆ ਸੀਗਾ 10 ਇੰਚ ਆਸਣ ਰੱਖਣਾ, ਹਨਾ? ਲਿਖਿਆ ਹੋਇਆ ਨਾ 10 ਇੰਚ। ਇੱਥੋਂ ਤੁਸੀਂ 10 ਇੰਚ ਨਹੀਂ ਰੱਖਣਾ, ਇੱਥੋਂ ਤੁਸੀਂ 9 ਇੰਚ ਰੱਖਣਾ ਹੈਗਾ, ਠੀਕ ਹੈ? 9 ਇੰਚ ਰੱਖਣਾ। ਇੱਥੋਂ ਲਿਖ ਲਓ, ਆਹ ਚੀਜ਼ ਜਿਹੜਾ ਫਸਟ ਪੱਲਾ ਕੱਟਣਾ ਹੈਗਾ ਆਪਾਂ, ਇੱਥੋਂ ਆਹ ਚੀਜ਼ ਨਾਪਣੀ ਹੈ, 9 ਇੰਚ ਤੇ ਕੱਟਣੀ ਹੈ ਇਹ। ਕਾਰਨ ਇਹਦਾ ਪਤਾ ਕੀ ਹੈ? ਕਿਉਂਕਿ ਇਹਦੇ ਵਿੱਚ ਆਸਣ ਪੈਂਦਾ ਹੈਗਾ। ਜਿਹੜੀ ਆਹ ਚੀਜ਼ ਹੈਗੀ ਹੈ, ਬੈਕ ਸਾਈਡ ਤੋਂ ਆਪਾਂ ਵਧਾਉਣੀ ਹੈ 3 ਇੰਚ। ਇਹ 3 ਇੰਚ ਵਧਾਉਣ ਕਰਕੇ ਫਿਰ ਆਪਣੀ ਝੋਲੀ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਹੈ ਵਿੱਚੋਂ, ਠੀਕ ਹੈ, ਜੇ ਆਪਾਂ 10 ਇੰਚ ਰੱਖਦੇ ਹਾਂ। ਕਲੀਅਰ ਹੋ ਗਿਆ ਸਾਰਿਆਂ ਨੂੰ? ਸਮਝ ਆ ਗਈ? ਹਾਂ, ਉਹਦੇ 'ਚ ਚੇਂਜ ਕਰ ਦਿਓ ਵੀ ਆਸਣ ਉੱਪਰ ਤੋਂ ਲੈ ਕੇ ਨੀਚੇ ਤੱਕ ਜਿਹੜੀ ਮਾਰਕਿੰਗ ਕਰਨੀ, ਉਹ 10 ਇੰਚ ਤੇ ਕਰਨੀ ਹੈ, ਜਿੱਥੋਂ ਆਪਾਂ ਆਸਣ ਦਾ ਕਰੋਚ ਲਾਉਣਾ ਹੈਗਾ। 9 ਤੇ, 9 ਤੇ, 9 ਤੇ। ਮੈਨੂੰ ਵੀ ਭੁਲਾ ਦਿੰਦੀਆਂ, ਉਧਰ ਨੰਬਰ ਦੇਈ ਜਾਂਦੀਆਂ ਨਾ।
ਲਿਖ ਦੋ ਦੀਦੀ ਵਿੱਚ।
ਆਹ ਚੀਜ਼ 9 ਇੰਚ। ਆਹ ਦੇਖੋ, ਜਿਹੜੀ ਆਹ ਚੀਜ਼ ਬਣਾਈ ਹੋਈ ਹੈ, ਇੱਥੋਂ ਕਰੋਚ ਬਣਾਉਣਾ ਮੈਂ ਦੱਸਿਆ ਹੋਇਆ, ਮੈਂ ਵਾਰੀ ਵਾਰੀ ਨਹੀਂ ਦੱਸਣਾ। ਇੱਥੋਂ 2.75 ਇੰਚ ਤੇ ਬਣਾਇਆ ਹੋਇਆ ਕਰੋਚ ਆਪਣਾ।
ਤੁਸੀਂ ਆਪਣੇ ਨਾਲ ਕੀ ਕੀਤਾ ਵੀ 9 ਇੰਚ ਰੱਖਣਾ, ਬਾਕੀ
ਜਿਹੜਾ ਹੈ ਨਾ ਆਪਾਂ ਉਦੋਂ 10 ਇੰਚ ਰੱਖਿਆ ਸੀਗਾ, ਸਾਡੇ ਕਈ ਸਟੂਡੈਂਟਾਂ ਦੇ ਪ੍ਰੋਬਲਮ ਆਈ ਉਹ 10 ਇੰਚ ਰੱਖਣ ਦੇ ਨਾਲ। 10 ਇੰਚ ਨਾਲ ਥੋੜੀ ਝੋਲੀ ਵੱਧ ਜਾਂਦੀ ਆ, ਉਹ ਫਿਰ ਸੈਂਟਰ 'ਚ ਪ੍ਰੋਬਲਮ ਕਰਦੀ ਆ, ਉਹਦੇ ਨਾਲ ਦਿੱਕਤ ਆਉਂਦੀ ਆ। ਤੁਸੀਂ ਉਹ ਚੀਜ਼ 9 ਇੰਚ ਤੇ ਕਟਿੰਗ ਕਰ ਦਿਓ, ਜਮਾ ਸਹੀ ਆ ਜੂਗੀ, ਠੀਕ ਹੈ। ਇੱਥੋਂ ਆਪਾਂ ਉਹੀ 3 ਇੰਚ ਤੇ ਜਿਹੜਾ, ਹੁਣ ਮੇਰੀ ਗੱਲ ਸੁਣੋ, ਤੁਹਾਨੂੰ ਦੂਜੇ ਪਲਾਜ਼ੋ ਦਾ ਵੀ ਦੱਸਦੀ ਆ। ਤਿਆਰ ਨਾਪ ਚੋਂ ਕਟਿੰਗ ਕਰਦੇ ਹੋ ਤੁਸੀਂ, ਤਿਆਰ ਪਲਾਜ਼ੋ ਦਾ ਸਾਰਾ ਨਾਪ ਲੈ ਲੈਣਾ ਹੈਗਾ। ਇੱਥੇ ਪੈਂਟ ਪਲਾਜ਼ੋ ਪਿਆ ਕੋਈ ਬਣਿਆ ਹੋਇਆ? ਚਲੋ ਉਹਦੀ ਵੀਡੀਓ ਪਾ ਲਾਂਗੇ ਆਪਾਂ। ਪੈਂਟ ਪਲਾਜ਼ੋ ਦਾ ਨਾ ਤਿਆਰ ਨਾਪ ਲੈਣਾ ਹੈਗਾ, ਤਿਆਰ ਨਾਪ ਸਾਰਾ ਐਵੇਂ ਕੱਟ ਲੈਣਾ, ਜਿਹੜਾ ਵਿੱਚ ਵਾਲਾ ਪਾਰਟ ਕੱਟਿਆ ਹੋਇਆ, ਪਹਿਲਾ ਪਾਰਟ ਜਮਾ ਤਿਆਰ ਨਾਪ ਤੇ ਕੱਟ ਲਓ। ਜਿਹੜੀ ਸਾਈਡ ਤੇ ਲੂਜ਼ਿੰਗ ਪਾਉਣੀ ਹੈਗੀ ਆ, ਉਹ ਬਸ 2.5 2.5 ਇੰਚ ਤੇ ਪਾ ਲਓ ਕੱਲੀ। ਉਹਦੇ ਵਿੱਚ ਆ ਸਾਈਡ ਲੂਜ਼ਿੰਗ ਪਊਗੀ ਬਸ ਪਲਾਜ਼ੋ ਦੇ ਵਿੱਚ, ਹੋਰ ਕੁਝ ਵੀ ਨਹੀਂ ਹੁੰਦਾ।
ਮੈਮ, ਪਲੀਜ਼।